ਪੈਂਦੀਆਂ ਰਹਿਣਗੀਆਂ। ਪ੍ਰਧਾਨ ਜੀ ਆ ਗਏ ਨੇ, ਜਕਾਰੇ ਲਾ ਕੇ ਆਪਾਂ ਮਾਹੌਲ ਬਣਾਈਏ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ। ਸਤਿ ਸ੍ਰੀ ਅਕਾਲ।
ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ
ਜਿੰਦਾਬਾਦ, ਜਿੰਦਾਬਾਦ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼੍ਰੋਮਣੀ ਅਕਾਲੀ ਦਲ ਬੋਲੇ ਸੋ ਨਿਹਾਲ।
ਜਿੰਦਾਬਾਦ। ਸਤਿ ਸ੍ਰੀ ਅਕਾਲ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਦੋਵੇਂ ਹੱਥ ਖੜੇ ਕਰਕੇ ਆਪਣੇ ਲੀਡਰ ਦਾ ਆਪਾਂ ਸਵਾਗਤ ਕਰੀਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਹੜੇ ਅੱਜ ਅਕਾਲੀ ਯੋਧੇ ਦੇ ਤੌਰ ਤੇ ਤੇ ਟਕਸਾਲੀ ਵਰਕਰ ਦੇ ਤੌਰ ਤੇ ਆਏ ਆ, ਉਹਨਾਂ ਨੂੰ ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਸਟੇਜ ਤੇ ਆ ਜਾਓ। ਪ੍ਰਧਾਨ ਸਾਹਿਬ ਦਾ ਆ ਜਾਓ, ਆ ਜਾਓ, ਆਉਣਾ ਪੈਣਾ, ਕਿਉਂਕਿ ਸਾਰੀ ਜਿੰਨੀ ਸੰਗਤ ਆਈ ਹੈ ਇਹ ਅੱਜ ਵੀ ਤੁਹਾਡੇ ਦਰਸ਼ਨ ਜ਼ਰੂਰ ਕਰਨਾ ਚਾਹੁੰਦੀ ਆ। ਇਸ ਕਰਕੇ ਮੈਂ ਜਕਾਰਾ ਲਾਉਣ ਲੱਗਿਆ, ਸਾਰੇ ਜਿਹੜੇ ਇਸ ਗੱਲ ਨਾਲ ਸਹਿਮਤ ਆ ਦੋਨੇ ਹੱਥ ਖੜੇ ਕਰਕੇ ਜਵਾਬ ਦੇਣਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਸੰਗਤ ਦਾ ਹੁਕਮ ਹੋ ਗਿਆ, ਇਸ ਕਰਕੇ ਹੁਣ ਜਕਾਰਾ ਲੱਗ ਗਿਆ, ਇੱਕ ਜਕਾਰਾ ਹੋਰ ਲੱਗ ਜਾਂਦਾ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਸਟੇਜ ਦੀ ਕਾਰਵਾਈ ਜਾਰੀ ਰੱਖੋ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੋ ਇੱਕ ਨਿਮਾਣੇ ਬਾਹਾਂ ਖੜੀਆਂ ਕਰਕੇ ਜਕਾਰਾ ਲਾ ਦਿਓ ਸਵਾਗਤ ਦੇ ਵਿੱਚ, ਦੱਬ ਕੇ ਹੁਣ ਕਸਰ ਨਾ ਰਹਿ ਜੇ। ਬੋਲੇ ਸੋ ਨਿਹਾਲ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਬੋਲੇ ਸੋ ਨਿਹਾਲ।
ਸੁਖਬੀਰ ਤੇਰੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸੁਖਬੀਰ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਹਾਂ ਖੜੀਆਂ ਕਰਕੇ ਇੱਕ ਨਾਰਾ ਹੋਰ ਲਾ ਦਿਓ ਜੈਕਾਰਾ ਫਿਰ, ਬੋਲੇ ਸੋ ਨਿਹਾਲ। ਸਦਕੇ ਜਾਈਏ ਥੋਡੇ ਜੋਸ਼ ਤੇ, ਕਿਉਂਕਿ ਜਦੋਂ ਆਪਣੇ ਲੀਡਰ ਸਟੇਜ ਤੇ ਆਉਣ ਤਾਂ ਪਤਾ ਲੱਗੇ ਕਿ ਸਾਡਾ ਜੋਸ਼ ਕਿੰਨਾ।